ਬਹੁਤ ਹੀ ਸਤਿਕਾਰਯੋਗ ਮੇਰੀਆਂ ਭੈਣਾਂ ਤੇ ਮੇਰੇ ਭਰਾ, ਤੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਜਿਹੜੀ ਇਸ ਪ੍ਰੋਗਰਾਮ ਦੇ ਪਿੱਛੇ ਛੁਪੀ ਹੋਈ ਸਪਿਰਿਟ ਹੈ, ਤਾਕਤ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਸਟੇਜ ਤੇ ਬੜੇ ਪਿਆਰ ਨਾਲ ਸਜਾਈਆਂ ਗਈਆਂ ਸਾਡੇ ਗੁਰੂਆਂ ਮਹਾਂਪੁਰਖਾਂ ਦੀਆਂ ਤਸਵੀਰਾਂ, ਮਹਾਂਪੁਰਖਾਂ ਨੂੰ ਨਤਮਸਤਕ ਹੁੰਦਾ ਹੋਇਆ ਮੈਂ ਤੁਹਾਡੇ ਨਾਲ ਆਪਣੀ ਗੱਲ ਰੱਖਾਂਗਾ। ਗੱਲ ਇਸ ਤਰ੍ਹਾਂ ਹੈ ਕਿ ਸੈਕਟਰੀ ਸਾਹਿਬ ਨੇ ਮੈਨੂੰ 7 ਮਿੰਟ ਦਿੱਤੇ ਨੇ। ਮੈਂ, ਬੜੀ ਸਾਫ਼ ਜਿਹੀ ਗੱਲ ਹੈ, 7 ਮਿੰਟਾਂ 'ਚ ਗੱਲ ਕਰਨ ਵਾਲੇ ਨੂੰ ਕੋਈ ਮਜ਼ਾ ਨਹੀਂ ਆਉਂਦਾ, ਆਪਣੇ ਵਿਚਾਰ ਖੁੱਲ੍ਹ ਕੇ ਰੱਖੇ ਨਹੀਂ ਜਾ ਸਕਦੇ। ਮੈਂ ਕੋਸ਼ਿਸ਼ ਤੇ ਕਰਾਂਗਾ, ਲੇਕਿਨ ਨਾਲ ਹੀ ਮੈਂ ਇਹ ਵੀ ਤੁਹਾਨੂੰ ਯਕੀਨ ਦਿਵਾਉਣਾ ਕਿ ਮੈਂ ਬਹੁਤ ਟਾਈਮ ਨਹੀਂ ਲਵਾਂਗਾ, ਤੁਹਾਨੂੰ ਬੋਰ ਨਹੀਂ ਕਰਾਂਗਾ। ਅਸੀਂ ਇਹਨਾਂ ਮਹਾਂਪੁਰਖਾਂ ਦਾ ਜਨਮ ਕਿਉਂ ਮਨਾ ਰਹੇ ਹਾਂ? ਜਿੱਦਾਂ ਸਾਡੇ ਕੇਵਲ ਜੀ ਕਹਿ ਰਹੇ ਸਨ ਕਿ ਕੋਈ ਇਹ ਪੰਜਾਬ ਚੋਂ ਤੇ ਨਹੀਂ ਸੀ ਕੋਈ ਵੀ ਇਹਨਾਂ ਚ ਹੋਇਆ, ਨਾ ਹੀ ਇਹ ਸਾਡੇ ਕੋਈ ਰਿਸ਼ਤੇਦਾਰ ਸੀ, ਫਿਰ ਵੀ ਅਸੀਂ ਇਹਨਾਂ ਦੇ ਜਨਮ ਦਿਨ ਮਨਾ ਰਹੇ ਹਾਂ। ਵੱਖ-ਵੱਖ ਜਾਤਾਂ 'ਚ ਪੈਦਾ ਹੋਏ। ਸਮਾਜ ਨੇ ਜਿਸ ਤਰ੍ਹਾਂ ਇਨਸਾਨਾਂ ਨੂੰ ਜਾਂ ਸਾਡੇ ਸਮਾਜ ਨੂੰ ਵੱਖ-ਵੱਖ ਸੰਪਰਦਾਇ ਵਿੱਚ ਜਾਂ ਵੱਖ-ਵੱਖ ਜਾਤਾਂ ਵਿੱਚ ਵੰਡਿਆ ਹੈ, ਉਹਨਾਂ ਵੱਖ-ਵੱਖ ਜਾਤਾਂ 'ਚ ਪੈਦਾ ਹੋਏ ਤੇ ਇਹਨਾਂ ਆਪਣੀ ਲਿਆਕਤ ਦੇ ਨਾਲ, ਆਪਣੇ ਵਿਚਾਰਾਂ ਦੇ ਨਾਲ ਸਾਨੂੰ ਜੋੜਿਆ। ਜਾਂ ਮਨੂਵਾਦ ਨੇ ਇਸ ਤਰ੍ਹਾਂ ਦੀ ਚਾਲ ਖੇਡੀ, ਇਸ ਤਰ੍ਹਾਂ ਦਾ ਸ਼ੜਯੰਤਰ ਬਣਾਇਆ, ਸਾਨੂੰ ਫਿਜ਼ੀਕਲੀ ਗੁਲਾਮ ਨਹੀਂ ਬਣਾਇਆ। ਜੇ ਗੁਲਾਮ ਹੁੰਦਾ ਹੈ ਕਿ ਫੜ ਕੇ ਉਹਨੂੰ ਅੰਦਰ ਦੇ ਦਿਓ ਕਿ ਜਾਂ ਜਿੱਦਾਂ ਤੂੰ ਕਹੇਗਾ ਉਦਾਂ ਮੈਂ ਕਰਾਂਗਾ। ਫਿਜ਼ੀਕਲੀ ਸਲੇਵ ਨਹੀਂ ਬਣਾਇਆ, ਲੇਕਿਨ ਮਾਨਸਿਕ ਤੌਰ ਦੇ ਉੱਤੇ ਸਾਨੂੰ ਗੁਲਾਮ ਬਣਾਇਆ। ਹੁਣ ਮਾਨਸਿਕ ਤੌਰ ਦੀ, ਇਹ ਮੇਰੀਆਂ ਭੈਣਾਂ ਜਰਾ ਮੇਰੇ ਵੱਲ ਧਿਆਨ ਦਿਓ ਤੇ ਵੀਰ ਬੜੇ ਧਿਆਨ ਨਾਲ ਸੁਣ ਰਹੇ ਨੇ। ਮੈਂ ਗੱਲ ਕਰ ਰਿਹਾ ਵਿਆਹ ਦੀ। ਵਿਆਹ ਵੀ ਇੱਕ ਇਹੋ ਜਿਹੀ ਸੰਸਥਾ ਹੈ ਜਿਹਨੂੰ ਬੜਾ ਸੋਚ ਸਮਝ ਕੇ ਬਣਾਇਆ ਗਿਆ ਹੈ।
ਸਭ ਤੋਂ ਪਹਿਲਾਂ ਇਹ ਦੇਖਿਆ ਜਾਏਗਾ ਕਿ ਵਿਆਹ ਕਦੋਂ ਖੁੱਲ੍ਹਦੇ ਨੇ, ਕਿਹੜੇ ਮਹੀਨੇ ਵਿੱਚ ਵਿਆਹ ਹੋਣਾ ਹੈ। ਫਿਰ ਪੰਡਤ ਦੱਸੇਗਾ ਕਿ ਕਿਹੜਾ ਮਹੂਰਤ ਨਿਕਲੇਗਾ, ਕਿਸ ਦਿਨ ਵਿਆਹ ਹੋਣਾ ਹੈ। ਫਿਰ ਪੰਡਤ ਦੇ ਹਿਸਾਬ ਨਾਲ ਸ਼ਗਨ ਹੋਏਗਾ। ਫਿਰ ਉਸ ਤੋਂ ਬਾਅਦ ਸਾਈ ਚਿੱਠੀ ਜਾਏਗੀ, ਫਿਰ ਲਾਵਾਂ ਫੇਰੇ ਹੋਣਗੇ। ਲਾਵਾਂ ਫੇਰੇ ਦੇ ਵਿੱਚ ਵੀ ਲੜਕੀ ਨੂੰ ਕਿਹਾ ਜਾਏਗਾ ਤੂੰ ਇੱਧਰ ਬੈਠ, ਲੜਕੇ ਨੂੰ ਕਿਹਾ ਜਾਏਗਾ ਤੂੰ ਇੱਧਰ ਬੈਠ। ਫਿਰ ਕਿਹਾ ਜਾਏਗਾ ਕਿ ਲੜਕੇ ਨੂੰ ਤੂੰ ਇਹਦੇ ਅੰਗੂਠੀ ਪਾ, ਫਿਰ ਲੜਕੀ ਨੂੰ ਕਹੇਗਾ ਤੂੰ ਅੰਗੂਠੀ ਪਾ, ਫਿਰ ਤੂੰ ਉਹਦੇ ਮਾਲਾ ਪਾ, ਫਿਰ ਤੂੰ ਇਹ ਕਰ, ਤੂੰ ਉਹ ਕਰ, ਤੂੰ ਫੁੱਲ ਸੁੱਟ, ਤੂੰ ਦੁਪੱਟਾ ਇੱਧਰ ਕਰ, ਤੂੰ ਏਦਾਂ ਕਰ। ਯਾਨੀ ਇਹੋ ਜਿਹੀਆਂ ਗੱਲਾਂ, ਇਹ ਜੋਤੀ ਮੇਰੀ ਭੈਣ ਹੱਸ ਰਹੀ ਹੈ, ਇਹੋ ਜਿਹੀਆਂ ਗੱਲਾਂ ਅਸੀਂ ਕਿੰਤੂ ਪਰੰਤੂ ਨਹੀਂ ਕਰਦੇ। ਯਾਨੀ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਪਾਤੀ ਕਿ ਪੰਡਤ ਜੋ ਕਹਿ ਰਿਹਾ ਹੈ ਉਹੀ ਠੀਕ ਹੈ ਤੇ ਬਾਕੀ ਸਭ ਗਲਤ ਹੈ। ਔਰ ਉਹੀ ਸਿੱਖਿਆ ਲੜਕੀ ਨੂੰ ਕਿ ਪੁੱਤਰ, ਤੂੰ ਵਿਆਹ ਕੇ ਚੱਲੀ ਹੈ, ਤੈਨੂੰ ਅੱਜ ਇਹਦੇ ਲੜ ਲਾ ਦਿੱਤਾ ਹੈ, ਇਹ ਜਿਸ ਤਰ੍ਹਾਂ ਤੈਨੂੰ ਸੁਖੀ ਰੱਖੇ, ਦੁਖੀ ਰੱਖੇ, ਤੂੰ ਇਹਦੇ ਘਰ ਰਹਿਣਾ ਹੈ। ਤੇ ਮਾਂ ਵੀ ਕਹਿੰਦੀ ਹੈ ਕਿ ਪੁੱਤਰ, ਤੂੰ ਹੁਣ ਸਹੁਰੇ ਘਰ ਚੱਲੀ ਹੈ ਤੇ ਤੂੰ ਆਪਣੇ ਮਾਪਿਆਂ ਦੇ ਘਰ ਦੀ ਲਾਜ ਰੱਖੀਂ। ਉਹ ਕੁੜੀ ਵਿਚਾਰੀ ਬਸ ਉਹਦੇ ਦਿਮਾਗ 'ਚ ਇੱਕ ਗੱਲ ਆ ਗਈ ਕਿ ਉਹ ਆਪ ਤੇ ਕੁਝ ਹੈ ਹੀ ਨਹੀਂ, ਜੋ ਜੋ ਉਹਨੂੰ ਹੁਕਮ ਹੋਏਗਾ ਉਹ ਕਰੇਗਾ। ਮੈਂ ਸਿਰਫ ਕੁੜੀ ਦੀ ਗੱਲ ਨਹੀਂ ਕਰ ਰਿਹਾ, ਇਹ ਦੁਨੀਆ 'ਚ ਯਾਨੀ ਇਸ ਤਰ੍ਹਾਂ ਦਾ ਸਾਡੇ ਨਾਲ ਉਹ ਕੀ ਹੈ ਕਿ ਅਸੀਂ ਉਸ ਪੰਡਤ ਦਾ ਜਿਹੜਾ ਬਣਾਇਆ ਹੋਇਆ ਜਿਹੜਾ ਸ਼ੜਯੰਤਰ ਹੈ ਨਾ, ਉਹ ਜਿਹੜਾ ਮਾਇਆ ਜਾਲ ਹੈ ਨਾ, ਉਹਦੇ ਖਿਲਾਫ ਅਸੀਂ ਆਵਾਜ਼ ਹੀ ਨਹੀਂ ਉਠਾ ਸਕੇ। ਅੰਗਰੇਜ਼ੀ 'ਚ ਕਹਾਂਗੇ ਰਿਵੋਲਟ। ਤੇ ਸੌਖਾ ਢੰਗ ਦੱਸਣ ਦਾ ਉਪਰਾਲਾ ਭਗਵਾਨ ਬੁੱਧ ਨੇ ਕੀਤਾ। ਭਗਵਾਨ ਬੁੱਧ ਦੀਆਂ ਸਿੱਖਿਆਵਾਂ ਦਾ, ਭਗਵਾਨ ਬੁੱਧ ਦੇ ਦੱਸੇ ਹੋਏ ਮਾਰਗ ਤੇ ਚਲਦਿਆਂ ਮੌਰੀ ਵੰਸ਼ ਦੇ ਲਗਭਗ 10 ਪੀੜ੍ਹੀਆਂ ਨੇ ਰਾਜ ਕੀਤਾ, ਜਿਨ੍ਹਾਂ 'ਚ ਸਮਰਾਟ ਅਸ਼ੋਕ ਵੀ ਸੀ। ਮਹਾਤਮਾ ਬੁੱਧ ਦਾ ਜਿਹੜਾ ਪ੍ਰਚਾਰ ਸੀ, ਉਹ ਇੱਕ ਇਨਕਲਾਬ ਸੀ, ਇੱਕ ਕ੍ਰਾਂਤੀ ਸੀ, ਇੱਕ ਰੈਵੋਲੂਸ਼ਨ ਸੀ। ਔਰ ਸਾਡੀ ਜ਼ਿੰਦਗੀ ਸੌਖੀ ਹੋਈ। ਜਿਨ੍ਹਾਂ ਦਿਨਾਂ ਬਾਰੇ ਇਤਿਹਾਸ ਵਿੱਚ ਅਸੀਂ ਪੜ੍ਹਨੇ ਹਾਂ, ਕਿ ਸਾਡੇ ਲੋਕੀ, ਸਾਡੇ ਪੰਜਾਬੀ ਆਪਣੇ ਘਰਾਂ ਨੂੰ ਤਾਲੇ ਨਹੀਂ ਸੀ ਲਾਉਂਦੇ, ਦੁੱਧ ਦੀਆਂ ਨਹਿਰਾਂ ਵਗਦੀਆਂ ਸੀ। ਮਤਲਬ ਇਹ ਹੈ ਕਿ ਬਹੁਤ ਸੁਖਾਲੀ ਜ਼ਿੰਦਗੀ ਸੀ। ਤੇ ਉਹਨਾਂ ਲੋਕਾਂ ਦਾ ਰੋਜ਼ਗਾਰ ਬੰਦ ਹੋ ਗਿਆ, ਧੰਦਾ ਬੰਦ ਹੋ ਗਿਆ, ਉਹਨਾਂ ਦੀ ਪੁੱਛ ਪੜਤਾਲ। ਉਹ ਇੰਨੀਆਂ ਜ਼ਮੀਨਾਂ ਦੇ ਮਾਲਕ ਕਿੱਦਾਂ, ਏਡੀਆਂ ਏਡੀਆਂ ਵੱਡੀਆਂ ਕੋਠੀਆਂ ਦੇ ਮਾਲਕ ਕਿੱਦਾਂ? ਅਸੀਂ ਦੋ ਦੋ ਮਰਲਿਆਂ ਦੇ ਵਿੱਚ ਸਾਡੇ ਘਰ ਨੇ, ਅਸੀਂ ਕਿਉਂ ਏਦਾਂ? ਫਿਰ ਅਸੀਂ ਅਛੂਤ ਕਿਉਂ, ਅਨਟੱਚੇਬਲ ਕਿਉਂ? ਵੈਸੇ ਇੱਥੇ ਇੱਕ ਗੱਲ ਮੈਂ ਕਹਿ ਦਿਆਂ ਕਿ ਜਿਹੜੇ ਅਛੂਤ ਨੇ, ਉਹ ਕਿਸੇ ਵੇਲੇ ਜਿਹੜੇ ਪੁਰਾਣੇ ਬੁੱਧਿਸਟ ਸੀ ਨਾ, ਬੁੱਧ ਧਰਮ ਨੂੰ ਮੰਨਣ ਵਾਲੇ, ਉਹ ਅੱਜ ਕੱਲ੍ਹ ਦੇ ਅਛੂਤ ਨੇ। ਫਿਰ ਜਿਹੜਾ ਸ਼ੂਦਰ ਸੀ, ਉਹਨਾਂ ਨੂੰ ਵੀ ਇਹਨਾਂ ਵੱਖ ਵੱਖ ਜਗ੍ਹਾ ਤੇ ਵੰਡਿਆ। ਯਾਨੀ ਇਹ ਇਹੋ ਜਿਹਾ ਚਰਿੱਤਰ ਕੀਤਾ ਕਿ ਅਸੀਂ ਉਹਨਾਂ ਦੇ ਖਿਲਾਫ ਕੋਈ ਵਿਦਰੋਹ ਨਹੀਂ ਕਰ ਸਕਦੇ। ਯੂਰਪ ਦੇ ਵਿੱਚ ਬਹੁਤ ਵਿਦਰੋਹ ਹੋਏ, ਭਾਰਤ ਦੇ ਵਿੱਚ ਇੱਕ ਵੀ ਵਿਦਰੋਹ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਸਾਨੂੰ ਮਾਨਸਿਕ ਤੌਰ ਤੇ ਗੁਲਾਮ ਕਰਕੇ ਰੱਖਿਆ। ਪਰ ਇਹਨਾਂ ਸਾਡੇ ਗੁਰੂਆਂ ਨੇ ਸਾਨੂੰ ਮਾਨਸਿਕ ਗੁਲਾਮੀ ਤੋਂ ਦੂਰ ਕਰਨ ਦਾ ਤਰੀਕਾ ਦੱਸਿਆ। ਗੁਰੂ ਰਵਿਦਾਸ, ਗੁਰੂ ਕਬੀਰ, ਗੋਸਵਾਮੀ ਨਾਭਾ ਦਾਸ, ਵਾਲਮੀਕ ਸਾਹਿਬ, ਆਪਣੇ ਸਤਿਗੁਰੂ ਨਾਮਦੇਵ, ਸ਼੍ਰੀ ਗੁਰੂ ਨਾਨਕ, ਇਹਨਾਂ ਸਾਰਿਆਂ ਨੇ ਉਸ ਵਕਤ ਬ੍ਰਾਹਮਣ ਜਾਂ ਬ੍ਰਾਹਮਣਵਾਦੀ ਜਿਹੜਾ ਸਿਸਟਮ ਸੀ, ਜਿਹੜਾ ਰਿਵਾਜ ਸੀ, ਉਹਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਯਾਨੀ ਉਹ ਦੁਖੀ ਸਨ। ਔਰ ਉਹਨਾਂ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਕੇ, ਪੜ੍ਹ ਕੇ ਤੇ ਬਾਬਾ ਸਾਹਿਬ Dr Ambedkar ਨੇ, ਹਾਲਾਂਕਿ ਬਾਬਾ ਸਾਹਿਬ Dr Ambedkar ਨੇ ਵੀ ਆਪਣੇ ਸਮੇਂ ਤੇ ਬਹੁਤ ਦੁੱਖ ਹੰਢਾਇਆ। ਜਿੰਨਾ ਦੁੱਖ ਬਾਬਾ ਸਾਹਿਬ ਅੰਬੇਦਕਰ ਨੇ ਹੰਢਾਇਆ, ਮੈਂ ਨਹੀਂ ਸਮਝਦਾ ਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਨੇ ਹੰਢਾਇਆ ਹੋਵੇ। ਚਾਰ ਚਾਰ ਪੁੱਤਰ ਜਵਾਨ ਮਰ ਜਾਣੇ, ਆਪਣੇ ਮਤਲਬ ਛੋਟੇ ਹੁੰਦੇ ਹੀ ਮਰ ਜਾਣੇ, 35, 36, 37 ਸਾਲ ਦੀ ਉਮਰ ਵਿੱਚ ਘਰ ਵਾਲੀ ਮਰ ਜਾਣੀ, ਘਰ ਵਾਲੀ ਨੇ ਗੋਹੇ ਪੱਥ ਕੇ, ਪਾਥੀਆਂ ਵੇਚ ਵੇਚ ਕੇ ਬਾਬਾ ਸਾਹਿਬ ਨੂੰ ਪੜ੍ਹਾਉਣ ਵਾਸਤੇ ਪੈਸੇ ਭੇਜਣੇ। ਕਿੰਨੇ ਦੁੱਖ ਵਾਲੀ ਗੱਲ ਸੀ, ਪਰ ਉਹਨਾਂ ਨੇ ਗੁਰੂਆਂ ਦੀ ਗੱਲ ਨੂੰ ਸਮਝਿਆ ਤੇ ਸਮਝ ਕੇ ਸੰਘਰਸ਼ ਕੀਤਾ। ਇੱਕ ਨਾਮ ਮੈਂ ਵਿੱਚ ਲੈਣਾ ਭੁੱਲ ਗਿਆ, ਮਹਾਤਮਾ ਜੋਤੀਬਾ ਫੂਲੇ।
ਮਹਾਤਮਾ ਜੋਤੀਬਾ ਫੂਲੇ ਤੇ ਇਹਨਾਂ ਦੀ ਸੰਗੜੀ ਮਾਤਾ ਸਾਵਿਤਰੀ ਬਾਈ ਫੂਲੇ, ਇਹਨਾਂ ਦਾ ਵੀ ਸੰਘਰਸ਼। ਔਰ ਉਹਨਾਂ ਦੀ ਗੱਲ ਨੂੰ ਸਮਝ ਕੇ ਕਾਂਸ਼ੀ ਰਾਮ ਨੇ ਇੱਕ ਫਿਰ ਬਹੁਜਨ ਲਹਿਰ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਮਾਫ ਕਰਿਓ, ਮੈਂ ਇੱਕ ਲਫ਼ਜ਼ ਲੱਗਾ ਬੋਲਣ, ਮੇਰਾ ਬੋਲਣ ਨੂੰ ਦਿਲ ਨਹੀਂ ਕਰਦਾ, ਲੇਕਿਨ ਫਿਰ